ਸਤਿ ਸ਼੍ਰੀ ਅਕਾਲ।
ਇਹ ਉਹਨਾਂ ਨੇ ਭੇਜਿਆ ਵੈਸੇ ਪੂਰਾ ਫੁੱਲ ਭਰਿਆ ਹੋਇਆ ਸੀ ਕਿ ਆਇਆ ਸੀ ਪਿੰਨੀਆਂ ਦਾ।
ਬਣਵਾ ਕੇ ਇਹ ਭਰਿਆ ਸੀ ਡੱਬਾ।
ਇਹ ਵੀ ਅਸੀਂ ਅੱਧਾ ਕਰ ਛੱਡਿਆ, ਦੋ ਦੋ ਰੁੱਸ ਗਈ ਏ ਤਾਂ ਕਰਕੇ ਚਲੇਗੀ ਬਾਹਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਹੁਣ ਮੈਂ ਰੋਟੀ ਖਾ ਕੇ ਹਟੀ ਹਾਂ ਤੇ ਪਾਪਾ ਘਰ ਆਏ ਨਹੀਂ ਸੀ, ਉਹਨਾਂ ਨੂੰ ਅੱਜ ਛੁੱਟੀ ਨਹੀਂ ਸੀ ਤੇ ਉਹ ਫਿਰ ਵੀ ਚਲੇ। ਅੱਜ ਵੀ ਨਵਾਂ ਦਿਨ ਸੀ, ਪਰ ਅਮ, ਬਸ ਠੀਕ ਚੱਲ ਚੱਲ ਬਸ ਠੀਕ ਚੱਲ ਚੱਲ ਹਮ, ਤੇ ਅਮ, ਹੁਣ ਨਾ ਅਸੀਂ ਕੀ ਕਰਨ ਲੱਗੇ ਆ, ਅਸੀਂ ਨਾ ਹੁਣ ਹੁਣ ਅਸੀਂ ਨਾ ਅਸੀਂ ਪੜ੍ਹਾਈ ਕਰਨ ਲੱਗੇ ਆ ਬਸ। चेहरे से पहचानते नहीं हो आप मुझे, आपको पता ही है संधी की बेटी हूँ मैं। तो मिलते हैं नेक्स्ट ब्लॉग ਦੇ ਵਿੱਚ, तब तक तब तक लिए लाइक शेयर सब्सक्राइब जरूर करना मेरे ब्लॉग में। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਫੇਰ ਅੱਜ ਦੇ ਇਸ ਨਵੇਂ ਵਲੋਗ ਦੇ ਵਿੱਚ। ਤੇ ਅੱਜ ਦਾ ਵਲੋਗ ਅਸੀਂ ਸ਼ਾਮ ਟਾਈਮ ਸ਼ੁਰੂ ਕਰਨ ਲੱਗੇ ਹਾਂ, ਤਕਰੀਬਨ ਸਾਢੇ ਪੰਜ ਹੋ ਗਏ ਨੇ, ਸਵੇਰ ਦਾ ਯਾਦ ਨਹੀਂ ਹੈਗਾ ਤੇ ਕੁਝ ਹੈ ਵੀ ਨਹੀਂ ਸੀ ਨਵਾਂ ਵਿਖਾਣ ਨੂੰ, ਤਾਂ ਕਰਕੇ ਫਿਰ ਅਸੀਂ ਜਿਹੜਾ ਸਵੇਰ ਟਾਈਮ ਵਲੋਗ ਸ਼ੁਰੂ ਨਹੀਂ ਕੀਤਾ।
ਚੀਮਾ ਪਰੇ ਰੱਖ ਦੇ ਬਰਤਨ।
ਤੇ ਹੁਣ ਅਸੀਂ ਕਰਨ ਲੱਗੇ ਸੀ ਕਿਉਂਕਿ ਯਾਦ ਆਇਆ ਸੀ ਨਾ, ਚਾਹ ਪੀਣ ਲੱਗੇ ਸੀ ਤੇ ਚਾਹ ਪੀਂਦਿਆਂ ਪੀਂਦਿਆਂ ਯਾਦ ਆਇਆ ਵੀ ਆ ਜਾ ਆ ਐ Nannu ਇੱਕ ਚੀਜ਼ ਵਿਖਾਈਏ। ਤੇ ਇਹ ਸਮਾਨ ਆਇਆ ਸੀ, ਉਹ ਪਿੰਨੀਆਂ ਕਿੱਥੇ ਗਈਆਂ?
ਇਹ ਵੇਖੋ, ਇਹ ਵੇ ਪਈ।
ਤੇ ਇਹ ਸਮਾਨ ਆਇਆ ਹੋਇਆ ਸੀ ਮੰਨੀ ਦੇ ਸਹੁਰਿਆਂ ਤੋਂ, ਜਾਣੀ ਛੋਟੀ ਮਨਪ੍ਰੀਤ ਦੇ ਪੇਕਿਆਂ ਤੋਂ, ਇਹ ਉਹਨਾਂ ਨੇ ਭੇਜਿਆ।
ਮਨਪ੍ਰੀਤ ਨੇ ਭੇਜਿਆ ਬਣਵਾ ਕੇ, ਇਹ ਭਰਿਆ ਸੀ ਡੱਬਾ।
ਵੈਸੇ ਪੂਰਾ ਫੁੱਲ ਭਰਿਆ ਹੋਇਆ ਸੀ ਤੇ ਕੱਲ ਆਇਆ ਹੈ ਨਾ, ਕੱਲ ਆਇਆ ਸੀ ਤੇ ਅਸੀਂ ਕੌਲੀਆਂ ਭਰ ਭਰ ਕੇ ਦੋ ਦੋ ਤਿੰਨ ਤਿੰਨ ਵਾਰ ਸਾਰਿਆਂ ਨੇ ਖਾਧੀਆਂ।
ਹਾਂਜੀ।
ਇਹ ਆਇਆ ਹੋਇਆ ਗਜਰੇਲਾ ਤੇ ਇੱਧਰ ਇਹ ਡੱਬਾ ਭਰ ਕੇ ਆਇਆ ਸੀ ਪਿੰਨੀਆਂ ਦਾ, ਇਹ ਵੀ ਅਸੀਂ ਅੱਧਾ ਕਰ ਛੱਡਿਆ, ਦੋ ਦੋ ਤਾਂ Nannu ਛਕਦੀ ਏ।
ਅਲਸੀ ਦੀਆਂ ਪਿੰਨੀਆਂ
ਹਾਂ, ਇਹ ਅਲਸੀ ਦੀਆਂ ਪਿੰਨੀਆਂ ਨੇ ਤੇ ਇਹ ਵੀ ਅਸੀਂ ਖਤਮ ਲਗਭਗ ਕਰ ਹੀ ਛੱਡਿਆ, ਦੋ ਦੋ ਖਾਂਦੇ ਨੇ।
ਤੇ ਉਹਨਾਂ ਸਾਗ ਬਣਾ ਕੇ ਘੱਲਿਆ ਕਿੰਨਾ।
ਤੇ ਸਾਗ ਉਹਨਾਂ ਨੇ ਬਣਾ ਕੇ ਭੇਜਿਆ ਸੀ ਕਿੰਨਾ ਸਾਰਾ, ਤੇ ਉਹ ਰਾਤੀ ਤੜਕ ਕੇ ਉਹ ਵੀ ਅਸੀਂ ਬਸ ਖਾ ਲਿਆ।
ਨਹੀਂ, ਅਜੇ ਪਿਆ ਤੇ ਹੈ।
ਤੇ ਨਾਲ ਉਹਨਾਂ ਨੇ ਭੇਜਿਆ ਸੀ ਥੋੜਾ ਜਿਹਾ ਦੇਸੀ ਘਿਓ ਹਨਾ ਵਿੱਚ ਪਾਉਣ ਨੂੰ। ਤੇ ਇਹ ਵੇਖ ਲਓ ਇੱਧਰ ਚੈੱਕ ਕਰੋ, ਇੱਧਰ ਕੰਮ ਹੈ ਇਹਦੀ, ਇਹਦੀ ਬੇਇੱਜ਼ਤੀ ਕਰੋ ਚੰਗੀ ਤਰ੍ਹਾਂ। ਚੱਲ Nannu ਉੱਠ ਜਾ।
ਨਹੀਂ।
ਉੱਪਰ ਨੂੰ ਕਰੀ ਬੂਥਾ, ਬੂ- ਬੂਥਾ ਕਰੀ ਉੱਪਰ ਨੂੰ।
ਤੇ ਇੱਥੋਂ ਹੁਣ ਮੇਰੇ, ਮੈਂ ਇੱਥੋਂ ਕਹਿੰਦੀ ਵੀ ਆ, ਮੇਰੇ ਤੋਂ ਇਹਦੇ ਇੱਕ ਪਈ ਏ ਥੋੜੀ ਜੀ ਹਲਕੀ ਜੀ, ਅੜਦੀ ਨਹੀਂ ਆਈ ਨਾ ਤੇ ਵਲੋਗ ਬਣਾਉਣ ਦਿੰਦੀ ਏ ਤੇ ਨਾ ਹੀ ਬਣਾਉਂਦੀ ਪਈ ਏ।
ਮੈਂ ਖਾ ਲਏ ਅਮਰੂਦ।
ਹੈ ਜੇ ਮੈਂ ਲਗਾ ਕੇ ਦਿੱਤਾ ਕਹਿੰਦੀ ਨਾ ਨਹੀਂ ਬਣਾਉਣਾ। ਤੇ ਇੱਧਰ ਮੰਮੀ ਦਾ ਹਾਲ ਵੇਖ ਲਓ, ਮੰਮੀ ਨੇ ਨਾ
ਮੇਰੇ ਨਾ ਕਲੇਜੇ 'ਚ ਦਰਦ ਪਈ, ਮੈਂ ਖਾ ਲਏ ਅਮਰੂਦ ਅੱਜ ਤੇ ਮੇਰੇ ਹੁਣ ਪੈ ਗਈ ਦਰਦ ਕਲੇਜੇ 'ਚ ਬਹੁਤ ਜ਼ਿਆਦਾ।
ਚਾਹ ਪੀਤੀ ਤੇ ਐ ਪਤਾ ਨਹੀਂ ਠੀਕ ਹੁੰਦੀ ਕਿ ਨਹੀਂ।
ਅਮਰੂਦਾਂ ਦੇ ਵਿੱਚ ਪਤਾ ਨਹੀਂ ਕੀ ਸੀ।
ਮਰੂਦਾਂ ਨਾਲ ਹੀ ਹੋਇਆ ਏਦਾਂ, ਪਤਾ ਨਹੀਂ ਦਰਦ ਹੋਈ ਕਲੇਜੇ 'ਚ।
ਹਨਾ, ਮੇਰੇ ਹੋਈ ਸੀ ਪਰ ਹੁਣ ਮੇਰੇ ਠੀਕ ਏ।
ਹਾਂ ਚੱਲ, ਮੇਰਾ ਨੰਨਾ ਬਹੁਤ ਸਿਆਣਾ ਹੈ, ਵੇਖ ਨੰਨਾ ਮੇਰਾ ਬਹੁਤ ਸਿਆਣਾ।
Nannu ਨੂੰ ਨਾਨੀ ਨੇ ਬੜਾ ਪਿਆਰ ਕੀਤਾ ਸੀ ਉੱਥੇ, ਹਨਾ Nannu? ਨਵੀਂ ਨਾਨੀ ਨੇ ਹੈ ਵੇਲਾ।
ਹਾਂ Nannu,
ਫਿਰ ਚਾਚੀ ਕਹੇਗੀ ਐਨੀ ਗੰਦੀ ਕੁੜੀ ਇਹਨਾਂ ਦੀ।
ਚਾਚੀ ਨੇ ਕਹਿਣਾ Nannu ਗੰਦਾ ਹੈ, ਫਿਰ ਮੈਂ Nannu ਕਹਿੰਦੀ ਮੈਂ ਵੱਡੇ ਤੇ ਵੀ ਨਹੀਂ ਆਣਾ ਫਿਰ ਇਹਦੇ।
ਨਾ ਕੇਕ ਵੀ ਨਹੀਂ ਖਵਾਵਾਂਗੇ ਇਹਨਾਂ ਨੂੰ, ਇਹਨਾਂ ਨੂੰ ਬਸ ਆਈ ਐਦਾਂ ਹੀ ਭੇਜ ਦਾਂਗੇ।
ਚੱਲਦਾ
ਤੇ ਇੱਧਰ ਹੈ ਚੁੰਨੂ। ਵੈਸੇ ਮੈਂ ਸਵੇਰੇ ਤਾਂ ਨਹੀਂ ਵਲੋਗ ਸ਼ੁਰੂ ਕੀਤਾ ਕਿਉਂਕਿ ਇਹ ਸਾਰੇ ਨਾ ਕਿਤੇ ਇੱਥੇ ਮੇਲਾ ਸੀ ਸਾਡੇ ਨੇੜੇ ਰਿਸ਼ਤੇਦਾਰੀ ਦੇ ਵਿੱਚ, ਤੇ ਉੱਥੇ ਗਏ ਹੋਏ ਸੀ। ਤੇ ਇਹ ਮਤਲਬ ਸਵੇਰੇ ਘਰ ਕੋਈ ਹੈ ਨਹੀਂ ਸੀ ਤੇ ਮੈਂ ਇਕੱਲੀ ਸੀ।
ਆਏ
ਫਿਰ ਮੈਂ ਕਿਹਾ ਮੈਂ ਇਕੱਲੀ ਨੇ ਕੀ ਵਲੋਗ ਬਣਾਉਣਾ। ਤੇ ਜਦੋਂ ਇਹ ਆਏ ਨਾ, ਪਤਾ ਚੱਲਿਆ ਵੀ ਮੇਲਾ ਇੱਕ ਦਿਨ ਪਹਿਲਾਂ ਹੋ ਚੁੱਕਾ ਸੀ। ਨਹਾ ਧੋ ਕੇ ਵਿਚਾਰਾ ਤਿਆਰ ਹੋ ਕੇ ਟਾਈਮ ਨਾਲ ਹੀ ਗਿਆ ਸੀ ਚੁੰਨੂ। ਹੈ ਚੁੰਨੂ?
ਆ ਚੁੰਨੂ ਤੇ ਫੇਰ ਜੁੰਡੇ ਪੱਟੇ ਨੇ ਵਿਚਾਰੇ ਦੇ, ਐਨੇ ਜੋ ਵਾਲ ਪੱਟੇ ਨੇ ਇਹਨੇ ਅੱਜ ਚੁੰਨੂ ਦੇ। ਫੇਰ ਵਿਚਾਰਾ ਨਾਲੇ ਇੰਨਾ ਕੰਮ ਖਿਡਾਉਂਦਾ ਹੈ, ਪਿੱਛੇ ਪਿੱਛੇ ਤੇ ਘੁੰਮਦਾ ਰਹਿੰਦਾ ਹੈ, ਤੇ ਤਾਂ ਵੀ ਇਹ ਤੂੰ ਮਾਰਦੀ ਚੁੰਨੂ ਨੂੰ। ਵੇ ਹੁਣ ਕਿਵੇਂ ਪਈ।
ਵੇਖ ਲਓ ਹੁਣ ਇੱਧਰ ਇਹਦੇ ਕੰਮ ਵੇਖ ਲਓ। ਉੱਠ ਜਾ ਹੁਣ।
ਨਹੀਂ
ਨਹੀਂ
ਪਤੰਗ ਵਿਖਾ ਦੇ Nannu ਦੇ, ਪਤੰਗ ਕਿੱਥੇ ਨੇ ਚੁੰਨੂ?
ਸੱਚ ਇਹਨੇ ਪਤੰਗ ਲਏ ਨੇ ਅੱਸੀ ਰੁਪਏ ਦੇ।
ਚੁੰਨੂ ਇਹਦੇ ਪਤੰਗ ਕਿੱਥੇ ਨੇ ਸਾਰੇ?
ਪਤਾ ਨਹੀਂ
ਜਾਂ ਲੈ ਕੇ ਆ ਕੋਠੇ ਤੋਂ ਲਾ ਕੇ।
ਇੱਕ ਵਾਰ ਪਹਿਲਾਂ ਇਹਨੇ ਪੰਜਾਹ ਰੁਪਏ ਦਾ ਪੂਰਾ ਪੈਕੇਟ ਲਿਆ ਸੀ ਪਤੰਗਾਂ ਤੇ, ਅੱਜ ਫੇਰ ਲੈ ਕੇ ਆਈਏ।
ਓਏ ਭਿੰਡੀਏ ਲੋ,
ਅੱਜ ਸੌ ਦੇ ਲਿਆਈ ਏ
ਸੌ ਰੁਪਏ ਦੇ ਅੱਜ
ਅੱਜ ਆਇਆ, ਅੱਜ ਹੀ ਫਾੜਤਾ।
ਡੋਰ ਤੇ ਪਤੰਗਾ ਕਿੱਥੇ ਨੇ?
ਸਾਰੇ ਫਾੜਤੇ ਨੇ।
ਨਾ ਉੱਪਰ ਪਏ ਨੇ,
ਨਹੀਂ ਕਹਿ ਰਹੀ ਅਮਲ ਨੀਚੇ ਲੈ ਕੇ ਆਈ ਸੀ ਗੱਟੂ ਤੇ ਪਤੰਗ ਫਾੜਤਾ ਨੇ ਦੱਸਦੀ ਪਈ ਹੈ।
ਵੇਖੀ ਜਰਾ ਵੇਖੀ। ਇਹਨੇ ਜੁੱਤੀਆਂ ਖਾਣੀਆਂ ਨਾ ਹੁਣ, ਹੋਰ ਨਹੀਂ ਕੋਈ ਗੱਲ।
ਅੱਜ ਵੇਖੀ ਪੈਂਦੀਆਂ ਕਿਵੇਂ ਫਿਰ ਪਾਪਾ ਤੋਂ।
ਹੂੰ
ਜਿਹੜੇ ਪੈਸੇ ਬਰਬਾਦ ਮੇਰੇ ਕਰਦੀ ਕੁੱਤੀ।
ਆ ਲੈਂਦੇ ਪਾਪਾ ਨੇ ਤੂੰ।
ਚੱਲ ਚਸ਼ਮਾ ਲਾ ਕੇ ਵਿਖਾ ਦੇ ਆ ਬਲਾਗਰਾਂ ਨੂੰ, ਤਾਂ ਹੀ ਸਬਸਕ੍ਰਾਈਬ ਕਰਨਗੇ ਤੈਨੂੰ।
ਕਿਉਂ ਨਹੀਂ, ਮੈਂ ਨਹੀਂ ਖਵਾਵਾਂਗਾ।
ਤੇ ਹੁਣ ਅੱਜ ਇਹ ਰੁੱਸ ਗਈ ਏ, ਤਾਂ ਕਰਕੇ ਚਲੇਗੀ ਬਾਹਰ। ਇਹਦਾ ਇਹੀ ਕੰਮ ਹੈ, ਇਹਨੇ ਇੱਕ ਦਿਨ ਚੱਜ ਨਾਲ ਬਣਾਉਣਾ, ਫਿਰ ਬਾਅਦ ਵਿੱਚ ਰੁੱਸ ਜਾਂਦੀ ਏ। ਤੂੰ ਮੈਨੂੰ ਦੱਸ ਕੇ ਗਈ ਹੈ ਵੀ ਮੈਂ ਪਤੰਗ ਲੈਣ ਚੱਲੀ ਆ ਤੇ ਮੇਰਾ ਵਲੋਗ ਬਣਾਇਓ।
ਸੀ ਨਾ ਇਹ ਵਿਖਾਈ, ਵਿਖਾ ਦੇ। ਚਸ਼ਮਾ ਲਾ, ਚਸ਼ਮਾ, ਚਸ਼ਮਾ ਲਾ ਲੈ, ਚਸ਼ਮਾ।
ਖਾਣਾ ਰੱਖ ਕੇ ਹੋ ਗਿਆ
ਨਹੀਂ ਚਸ਼ਮਾ ਲੈ ਕੇ ਆ, ਜਾ ਲੈ ਕੇ
ਚਲ ਰਹਿਣ ਦੋ, ਵਧੀਆ ਮੇਰਾ ਚਸ਼ਮਾ ਨਾ ਖਰਾਬ ਕਰ ਦੇਵੇ।
ਚੱਲ ਵਿਖਾ ਹੁਣ। ਐ ਵੇਖ ਮਨਪ੍ਰੀਤ, ਇਹ Nannu ਨੇ ਨਾ ਵਿਖਾ ਦੇ Nannu.
ਐ ਵੇਖੋ ਇਹ ਕਿੰਨੇ ਪਤੰਗ ਲਏ ਨੇ ਕਾਕੇ ਨੇ।
ਐ ਵੇ ਐਨੇ ਕਿੱਡੇ ਸੋਹਣੇ ਵੇ ਲੜੀਆਂ ਲੱਗੀਆਂ ਨੇ। ਇਹ ਐ ਇਹ ਐ
ਦੋ ਤਿੰਨ ਤੇ ਚੜਾਏ ਵੀ ਸੀ Nannu ਨੇ, ਹਨਾ?
ਮੈਂ ਉੜਤਾ ਉੜਾ ਰਿਹਾ ਸੀ।
ਐ ਇਹ ਡੋਰ ਵੀ ਵਿਖਾ ਦੇ ਫੇਰ। ਇਹ ਕਿੰਨੇ ਅੱਜ ਪਤੰਗ ਲਿਆਈ।
ਹੂੰ ਐ Nannu ਦਾ ਇਹ ਮਾਂਜਾ ਮਾਂਜਾ
ਇਹ ਲੋਹੜੀ ਆਈ ਹੈ ਨਾ। ਮਾਜ
ਮਾਂਜਾ ਨਹੀਂ ਆਇਆ, ਧਾਗਾ ਹੈ।
ਮਾਜਾ ਅਜਾ
ਮਾਂਜਾ ਵਾਲਾ ਧਾਗਾ ਹੈ ਯਾਰ, ਮਾਂਜਾ ਲੈ ਕੇ ਆਈ ਹੈ।
ਮਾਂਜਾ ਐਵੇਂ ਮਰੀ ਜਾਂਦਾ।
ਵੇਲਾ
ਇਹਨੂੰ ਡੋਰ ਹੀ ਕਹਿੰਦੇ ਨੇ।
ਇਹਦੇ ਨਾਲ ਦੇਖੋ ਮੇਰਾ ਹੱਥ ਵੀ ਕੱਟ ਗਿਆ।
ਚੁੰਨੂ ਓਏ, ਇਹ ਚੁੰਨੂ ਜਾ ਬਾਹਰ ਲਾਈਟ ਜਗਾ ਕੇ ਆ।
ਵੈਰੀ ਗੁੱਡ, ਸ਼ਾਬਾਸ਼। ਐਨੇ ਤੇ ਬਹੁਤ ਹੱਥ ਕਟਵਾਉਂਦਾ ਹੈ ਤੇ ਸਾਰਾ ਦਿਨ ਪਤੰਗਾਂ ਪਿੱਛੇ ਬਸ।
ਚੁੰਨੂ ਜਾ ਪੁੱਤ ਬਾਹਰ ਲਾਈਟ ਜਗਾ ਕੇ ਆ,
ਕੀ ਕਰਾਂ?
तू पतंगे पे तू मरती है, हम तुझे पतंग नहीं देंगे।
ਲਾਈਟ ਜਲਾ, ਬਾਹਰ ਹਨੇਰਾ ਹੋਇਆ। ਉੱਠ ਜਰਾ ਮੇਰਾ ਪੁੱਤਰ।
ਟੌਮ ਐਂਡ ਜੈਰੀ ਵਾਲੇ ਨੇ, ਹਨਾ?
तू पतंगे पे तू मरती है तो हम नहीं पतंगे देंगे।
ਨਹੀਂ ਨਹੀਂ,
ਇੱਕ
ਤੇ ਤੁਸੀਂ ਗੋਲੀ ਗੋਲੀ ਖਾ ਲਓ ਕੋਈ, ਦਰਦ ਦੀ ਗੋਲੀ ਹੈ ਨੀ?
ਗੋਲੀ ਖਾਣੀ ਆ, ਪੈਰਾਸੀਟਾਮੋਲ ਖਾ ਲਾ।
ਨਾ, ਉਹ ਤੇ ਬੁਖਾਰ ਦੀ ਏ।
ਮੈਂ ਕਿੰਨੀ ਲਿਆ ਨੇ।
ਮੰਗਾਨੀ ਜਵੈਣ ਖਾਣੀ ਆ ਨਾ।
Nannu ਜਾ ਬਾਹਰ ਵਾਲੀ ਲਾਈਟ ਜਗਾ ਕੇ ਆ।
ਅਜਵੈਣ ਖਾ ਲਓ ਨਮਕ ਪਾ ਕੇ।
ਹਾਂ, ਜਵੈਣ ਦੇ ਕਿੱਥੇ
ਵੇਖੋ ਬਈ, ਮੈਂ ਕਿੰਨੀ ਲੈ ਲੀਆਂ ਨੇ।
ਜਾ ਬਾਹਰ
ਕੱਪੜੇ
ਤੇ ਇਹ ਕੱਪੜੇ ਪਏ ਨੇ, ਅਜੇ ਤੱਕ ਸੁੱਕੇ ਨਹੀਂ ਹੈਗੇ, ਇੰਨੀ ਠੰਡ ਏ,
ਜਾ ਬਾਹਰ ਵਾਲੀ ਲਾਈਟ ਜਗਾ ਕੇ ਆ।
ਕੋਠੇ ਤੋਂ ਲਾ ਕੇ ਲਿਆਏ ਆ, ਸਾਰੇ ਗਿੱਲੇ
ਮਸ਼ੀਨ 'ਚ ਸੁਕਾ ਕੇ ਵੀ ਨਹੀਂ ਸੁੱਕੇ।
ਹਾਂ, ਸਾਰੇ ਡੱਬਿਆਂ ਚੋਂ।
ਗਿੱਲੇ ਹੋਏ ਪਏ ਨੇ, ਸੁੱਕਦੇ ਹੀ ਨਹੀਂ। ਅੱਜ ਧੁੱਪ ਚੜੀ ਮਾੜੀ ਬੜੀ, ਤਾਂ ਵੀ ਨਹੀਂ ਸੁੱਕੇ।
ਚੱਲ
ਧੋਤਾ ਫਿਰ
ਗਿੱਲੇ ਕੱਪੜੇ ਅਸੀਂ ਅੰਦਰਾਂ ਦੇ ਵਿੱਚ ਫੈਲਾਏ ਹੋਏ ਸੀ, ਪਰ ਸੁੱਕਦੇ ਨਹੀਂ
ਓਏ, ਅੱਧਾ ਚੱਲ ਕਰ ਲੈ।
ਉਹ ਵੀ ਵੇਖੀ
ਪਏ।
ਇੱਥੇ ਸੋ ਜਾਂਦੀ ਨਾ ਇੱਥੇ।
ਜਰਾ,
ਉਧਰ ਦੇਖੋ ਹੁਣ ਕੰਮ ਇਹਨਾਂ ਦੇ।
ਇਹਨੇ ਜਰਾਬਾਂ ਕਦੋਂ ਫੇਰ ਲਾ ਲਈਆਂ ਨੇ?
ਮੈਂ ਲਾਉਂਗਾ ਵੇ।
ਇਹ ਉਹ ਵੇ ਮਨ ਪੇ ਜੁੱਤੀ ਚੁੱਕੀ ਚੁੱਕੀ ਜੁੱਤੀ ਜਰਾ।
ਬਾਥਰੂਮ ਗਈ ਸੀ ਤੇ ਲਾ ਕੇ ਫੇਰ ਫਿਰਦੀ ਪਈ ਏ।
ਹਾਂ, ਚੁੱਕ ਜੁੱਤੀ ਮਾੜੀ, ਜਰਾਬਾਂ ਪਾ ਵਿੱਚ ਨੂੰ ਪਾ ਜਰਾਬਾਂ ਨੂੰ,
ਉਹ ਜਰਾਬਾਂ ਫੜਾ ਦੇ ਇਹਦੀਆਂ।
ਸਾਰਾ ਦਿਨ ਮੇਰੇ ਤੇ ਹੀ ਗੁੱਸਾ ਚੜ੍ਹਦੇ ਹੋ।
ਤੇ ਫਿਰ ਜਰਾਬਾਂ ਪਾ ਨਾ ਤੈਨੂੰ।
ਤੇਰੇ ਤੇ
ਮੈਂ ਘਰ ਛੱਡ ਕੇ ਚਲੇ ਜਾਣਾ।
ਲੋ,
ਕੀ ਕਿਹਾ ਤੂੰ?
ਮੈਂ ਘਰ ਛੱਡ ਕੇ ਚਲੇ ਜਾਣਾ।
ਵੱਡੀ ਆਈ ਘਰ ਛੱਡ ਕੇ ਜਾਣ ਵਾਲੀ।
ਕਹਿੰਦੀ ਹੁਣੇ ਨਾਲ ਹੀ ਕਹਿੰਦੀ ਮੈਂ ਘਰ ਛੱਡ ਕੇ ਚੱਲ ਜਾਵਾਂ, ਕਹਿੰਦੀ ਤੇ ਤੂੰ ਮੈਨੂੰ ਗੁੱਸੇ ਹੁੰਦੇ ਹੈਂ। ਮੱਤ ਵੱਲੋਂ ਕਹਿੰਦੀ ਆ ਵੀ ਜਰਾਬਾਂ ਪਾ ਲੈ, ਵੀ ਠੰਡ ਬੜੀ।
ਮੇਰੀ ਗੱਲ ਸੁਣ, ਤੂੰ ਠੰਡ ਲਵਾਣੀ ਏ?
ਚੁਨੂ, ਉਹ ਲਾਈਟ ਜਗਾ ਉਹ ਬਾਹਰਲੀ, ਉਹ ਐ ਅੰਦਰ ਵਾਲੀ
ਸਾਰਾ ਦਿਨ ਮਾਰਦੇ ਰਹਿੰਦੇ ਹੋ।
ਉਹ ਲਾਈਟ ਜਲਾ ਚੁਨੂ, ਮਰ ਜਾਣੀ ਆ, ਲਾਈਟ ਜਗਾ ਦੇ, ਉਹ ਲਾਈਟ ਜਗਾ।
ਸਾਰਾ ਦਿਨ ਤੈਨੂੰ ਮਾਰਦੇ ਰਹਿੰਦੇ ਹੋ।
ਨਹੀਂ ਆਖੇ ਮੇਰੇ ਜਰਾ ਨਹੀਂ ਲੱਗਦੀ ਵੇ, ਨੰਗੇ ਪੈਰੀ ਫਿਰਦੀ, ਨਾ ਸਿਰ ਤੇ ਸਕਾਰਫ ਪਾਉਂਦੀ, ਕੈਪ ਪਾਉਂਦੀ। ਕਹਿੰਦੀ
ਦੋ ਕੈਪਾਂ ਲਿਆ ਕੇ ਦਿੱਤੀਆਂ ਤੇ ਕਿੰਨੇ ਜੋੜੇ ਜਰਾਬਾਂ ਦੇ ਲੈ ਕੇ ਆਏ, ਉਦਾਂ ਹੀ ਪਏ ਨੇ।
ਕਹਿੰਦੀ ਮੈਂ ਘਰ ਛੱਡ ਕੇ ਚੱਲ ਜਾਵਾਂ। ਵੇ ਸਾਨੂੰ ਇਹ ਹੁਣੇ ਨਾਲ ਹੀ ਅਜੇ ਗੋ ਮੱਕੇ ਨੂੰ ਤੁਰੀ ਨਹੀਂ, ਧਰਤੀ 'ਚੋਂ ਅਜੇ ਨਿਕਲੀ ਨਹੀਂ
ਆ ਰਹੀ।
ਹਾਂ,
ਹੈ। ਉਹ ਇੱਥੇ ਦੂਜੀਆਂ ਜਰਾਬਾਂ ਸੀ, ਉਹ ਬੈੱਡ ਤੇ ਗੌਰ।
ਉਹ ਵੇ ਪਈਆਂ ਬੈੱਡ ਦੇ ਕੋਰਨਰ ਤੇ ਸਾਹਮਣੇ।
ਆ ਚੱਲ
ਹਾਂ, ਐ ਵੀ ਪਈ।
ਚੱਲ ਪਾ ਪਾ ਲੈ ਪਾ ਲੈ।
Nannu, ਚੱਲ। ਉਏ, ਇੰਨਾ ਗੁੱਸਾ। ਓਏ ਓਏ ਓਏ, ਆ ਨਹੀਂ।
ਵਲੋਗ ਬਣ ਰਿਹਾ, ਪਾਪਾ ਨੇ ਵੇਖਣਾ ਐ, ਵੇਖਣਾ ਹੀ ਏ ਪਾਪਾ ਨੇ, ਵਲੋਗ ਹੀ ਬਣ ਰਿਹਾ।
ਪਾਪਾ ਨੇ ਹੀ ਵੇਖਣਾ, ਪਾਪਾ ਨੇ ਹੀ ਵੇਖਣਾ।
ਤੈਨੂੰ ਪਤਾ ਹੀ ਏ ਫਿਰ ਜੁੱਤੀ ਪਾਪਾ ਦੀ ਕਿਵੇਂ ਲੈਂਦੀ ਹੁੰਦੀ ਏ।
ਹਾਂ, ਜੁੱਤੀ।
ਮਾਰ ਰਹੇ ਨਾ, ਮਾਰਨ ਦੋ। ਮੈਂ ਆਪੇ ਬਣਾ ਲਵਾਂ। ਨਾਲੇ ਰੋਟੀਆਂ ਨਾਲੇ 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 ਦਿਓ।
ਵੇਖ ਲਓ, ਅੱਜ ਕੱਲ ਦੇ ਜਵਾਕ, ਸਾਡੀ ਮਜਾਲ ਸੀ ਵੀ ਇੰਨਾ ਕੁ ਵੀ ਬੋਲ ਜਾਂਦੇ ਕਦੇ।
ਵੇ ਕਿਵੇਂ ਚਬਰ ਚਬਰ ਮੇਰੇ ਅੱਗੇ ਕਰਦੀ, ਵੇ ਕਿਵੇਂ
ਚਬਰ ਚਬਰ
ਕਿੰਨਾ ਬੋਲਦੀ ਪਈ ਏ।
ਬੋ ਬੋ- ਕਿਵੇਂ ਬੋਲਦੀ ਉੱਚੀ।
ਚਬਰ ਚਬਰ।
ਯਈ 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 ਯੇ।
ਅਜੇ ਧਰਤੀ ਚੋਂ ਨਿਕਲੀ ਨਹੀਂ,
ਧਰਤੀ ਤੋਂ ਧਰਤੀ
ਅਜੇ ਧਰਤੀ ਚ ਅਜੇ ਤੇ ਕੀ ਇਹਨੂੰ ਕਹਿੰਦੇ ਗੂੰ ਦਾ ਕੀੜਾ ਆ।
ਗੂੰ ਦਾ ਕੀੜਾ।
ਜਵਾਨ ਤੇ ਹੋਏ ਨਹੀਂ, ਆਪ ਬੁੱਢੇ ਰਹਿੰਦੇ ਹੋ।
ਤੇ ਮੈਂ ਤੇ ਬੁੱਢਾ ਹੀ ਹੁਣ ਹੋਣਾ
ਜਵਾਨ ਨਹੀਂ ਹੋਈ, ਕਹਿੰਦੀ ਬੁੱਢੇ ਹੀ ਰਹਿਣਗੇ ਉਹ।
ਜ਼ਬਾਨ ਤੁਹਾਡੀ ਕੱਢ ਰਹੀ ਮੈਂ ਕੈਂਚੀ
ਤੇ ਹੁਣ ਜਮਾ
ਹਾਂ, ਕੀ ਕਹਿੰਦੀ?
ਨਾਲ।
ਕਹਿੰਦੀ ਮੇਰੇ ਕੈਂਚੀ ਨਾਲ ਤੁਹਾਡੀ ਜ਼ਬਾਨ ਕੱਟ ਦੇਣੀ। ਵੇਖ ਲੈ,
ਹਾਂ,
ਆ ਲੈਂਦੇ ਤੇਰੇ ਪਾਪਾ ਨਾਲ ਪੱਕਾ ਪਿਟਵਾਣਾ ਮੈਂ।
ਦਵਾ ਦੇ।
ਆ ਪਟਵਾਉਂ ਕੋਈ।
ਪਰ ਮੈਂ ਲੈ ਮੈਂ ਤਾਂ ਮੈਂ ਤੈਨੂੰ ਨਹੀਂ ਵੜਨ ਦੂੰ ਹਸਪੀਟਲ।
ਠੀਕ ਆ, ਦੇਖ ਲਾਂਗੇ।
ਜਾ ਚੁ ਬਾਹਰ ਲੜ ਚ ਨੂੰ ਜਗਾ ਕੇ ਆ। ਇਹਨਾਂ ਨੂੰ ਨੇ ਦੁਕਾਨ ਲਾਈ, ਵਿਖਾਈ ਪਤੰਗਾਂ ਦੀ ਦੁਕਾਨ,
ਐ ਵੇਖ ਇੱਧਰ, ਜੋ ਕਹਿੰਦੀ ਉਹੀ ਲੈ ਕੇ ਦਿੰਨੇ ਆ। ਕਿਧਰੇ ਸੌ ਪਤੰਗ ਇਹਨੇ ਇਕੱਠਾ ਕੀਤਾ ਹੋਇਆ, ਕੁਛ ਪਾੜ ਛੱਡੇ ਨੇ ਵਿੱਚੋਂ।
ਪਤੰਗਾਂ ਦੀ ਦੁਕਾਨ। ਨਹੀਂ ਬੋਲ, ਪੰਜ ਰੁਪਏ ਦਾ, ਪੰਜ ਰੁਪਏ ਦਾ, ਪੰਜ ਰੁਪਏ ਦਾ, ਪੰਜ ਰੁਪਏ ਦਾ ਪਤੰਗ ਲੈ ਲਓ, ਪੰਜ ਰੁਪਏ ਦਾ।
ਵੇਚ ਲੈ।
ਭਰਾਵਾ, ਆ ਲੈ ਪੰਜ ਰੁਪਏ ਦਾ ਇੱਕ ਪਤੰਗ ਆ ਲੈ, ਫ੍ਰੀ ਚ ਲਾਇਆ ਤੂੰ।
ਵੱਡੀ ਆਈ ਏ, ਆਪਣੇ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੀ ਏ।
ਆ ਲੈ ਸੌ ਰੁਪਏ ਦੀ ਚਕਰੀ ਲੈ ਲੈ। ਸਹੀ ਕਿਹਾ।
ਤੂੰ ਐ ਕਰਨਾ ਆਪਣੇ ਆਪ ਨੂੰ।
ਤੇ ਸਮਝੀ ਚੱਲ, ਸਾਨੂੰ ਕੀ, ਸੂਅਰ ਕਿਸੇ ਥਾਂ ਦੀ।
ਲੈ ਸੂਰ। ਹਾਂ, ਓ
ਤੇ ਗਈ ਨੇ ਤੇ
ਮੇਰਾ ਪੁੱਤਰ ਨਾ
ਰੀਤੂ ਭੂਆ ਨੇ ਵੀ ਵੇਖਣਾ ਵਲੋਗ।
ਰੀਤੂ ਭੂਆ ਕਹੇਗੀ ਐਵੇਂ ਬੋਲਦਾ Nannu. ਚਲ ਆ ਆ ਮੇਰੇ ਕੋਲ ਆ, ਆ ਮੇਰਾ ਬੱਚਾ, ਚਲੋ ਫੜਾਈ ਮੇਰਾ ਬੱਚਾ, ਚਲੋ ਮੇਰਾ ਬੱਚਾ ਫੜਾਈ ਜਰਾ।
ਉਹ ਛੱਡੋ ਯਾਰ। ਹਾਂ, ਮੈਨੂੰ ਮਾਰ ਦੂ ਝੂਠ ਨੂੰ।
ਨਹੀਂ ਫੜਾ ਮਾਰਦੀ, ਤੂੰ ਮੇਰਾ ਬੱਚਾ ਮੇਰੇ ਕੋਲ ਫੜਾ।
ਚੁੰਨੂ ਵਿਚਾਰਾ ਐਵੇਂ ਡਰੀ ਜਾਂਦਾ।
ਚੁੰਨੂ ਆਏ, ਮੇਰਾ ਬੱਚਾ ਫੜਾ ਦੇ, ਇਹ ਮੇਰਾ ਬੱਚਾ।
ਚੱਲ ਜਾ ਓਏ, ਚੱਲ।
ਨਹੀਂ ਜਾਊਂਗਾ
ਕਿਉਂ ਨਹੀਂ ਜਾਂਦੀ?
ਮਾਂ ਮਹਾਰਾਜ ਜਾਵਾਂ,
ਮੈਂ,
ਚੱਲ ਜਾ ਜਾ
ਮਹਾਰਾਜ ਜਾਵਾਂ,
ਨਹੀਂ ਜਾਊਂਗਾ।
ਜਾ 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 ਚੱਲ ਜਾ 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 ਚੱਲ ਜਾ ਹੁਣ ਖਾਣਾ ਨਹੀਂ, ਚੱਲ ਜਾ।
ਮਹਾਰਾਜ ਜਾਵਾਂ, ਮਹਾਰਾਜ ਜਾਵਾਂ। ਮੇਰਾ ਤੇ ਬੱਚਾ ਹੀ ਬੜਾ ਚੰਗਾ ਹੈ, ਮਨਪ੍ਰੀਤ ਨਹੀਂ ਚੰਗੀ, ਮਨਪ੍ਰੀਤ ਬਹੁਤ ਭੈੜੀ, ਮਾਰਦੀ ਮੇਰੇ ਬੱਚੇ ਨੂੰ ਸੋਹਣੇ ਨੂੰ।
ਆ ਉਹ ਉਹ ਜਾ।
ਚਲ ਆ ਜਾ, ਚਲ ਆ।
ਵੇਖੋ ਵੇਖੋ ਨਾਟਕ ਵੇਖ ਲਓ ਨਾਟਕ, ਡਰਾਮੇ ਕਰਦੀ ਡਰਾਮੇ।
ਹਾਂ, ਮੇਰਾ ਬੱਚਾ ਬੜਾ ਸਿਆਣਾ ਹੈ ਨੰਨਾ ਮੇਰਾ, ਮੇਰੀਆਂ ਲੱਤਾਂ ਘੁੱਟਦਾ ਨੰਨਾ ਮੇਰਾ, ਮੇਰੀਆਂ
ਡਰਾਮੇਬਾਜ਼,
ਇਹ ਡਰਾਮੇਬਾਜ਼
ਲੱਤਾਂ ਘੁੱਟਦਾ ਹੈ, ਮੇਰੀ ਸੇਵਾ ਕਰਦਾ ਹੈ।
ਡਰਾਮੇਬਾਜ਼,
ਮੈਨੂੰ ਪਾਣੀ ਲਿਆ ਕੇ ਦਿੱਤਾ ਹੈ ਅੱਜ ਨੇ। ਫਿਰ ਮੈਨੂੰ ਇਹਨੇ ਪੌੜੀਆਂ ਤੋਂ ਫੜ ਕੇ ਚੜਾਇਆ, ਕਹਿੰਦੀ ਤੁਹਾਡੀ ਲੱਤ ਦੁਖਦੀ ਏ ਦਾਦੀ।
ਡਰਾਮੇਬਾਜ਼, ਓਏ ਡਰਾਮੇਬਾਜ਼।
ਆ ਮੇਰਾ ਬੱਚਾ, ਆ ਮੇਰਾ ਸੋਹਣਾ ਪੁੱਤ, ਚਲੋ ਫੜਾ ਪੁੱਤ।
ਕਹਿੰਦੀ ਮੈਨੂੰ ਡਰਾਮੇਬਾਜ਼ ਕਹਿੰਦੇ।
ਡਰਾਮੇ ਬਾਜ਼ ਤੇ ਆਪ ਹੈ ਨਾ ਮਨਪ੍ਰੀਤ।
ਉਹ ਲੈ, ਤੈਨੂੰ ਵੱਡੀ ਮਾਂ ਨੇ ਵੀ ਕਹਿਤਾ।
ਬਸ ਮੈਂ ਤੇ ਇਹ ਮਾਂ ਨੂੰ ਇਹਦੀ ਨੂੰ ਕਿਹਾ ਡਰਾਮੇਬਾਜ਼,
ਹਾਂ, ਤੁਸੀਂ ਇਹਨੂੰ ਕਿਹਾ ਪਰੀ ਨੂੰ, ਆਏ ਹਾਏ ਡਰਾਮੇਬਾਜ਼,
ਮੈਂ ਆਪਣੀ ਕੁੜੀ ਨੂੰ ਤਾਂ ਕੋਈ ਨਹੀਂ ਕਿਹਾ। ਮੈਂ ਆਪਣੀ Nannu ਨੂੰ ਤਾਂ ਕਦੇ ਨਾ ਕਵਾਂ ਡਰਾਮੇਬਾਜ਼ ਹੈ, ਮਨਪ੍ਰੀਤ ਡਰਾਮੇਬਾਜ਼।
ਤੁਹਾਡੀ ਕੁੜੀ ਏ ਭੈੜੀ ਜੀ, ਰੋਂਦੀ ਰਹਿੰਦੀ ਜਦੋਂ ਵੇਖੋ,
ਮੇਰੀ ਤਾਂ ਕੁੜੀ ਚੰਗੀ ਬੜੀ, ਮੇਰੀ ਤਾਂ ਕੁੜੀ
ਡਰਾਮੇਬਾਜ਼,
ਕਿੰਨਾ ਬੋਲਦੀ ਏ।
ਬੜੀ ਸਿਆਣੀ
ਮੈਂ ਨਾਨੀ ਘਰੇ ਰਹਿ ਲੈਂਦਾ,
ਡਰਾਮੇਬਾਜ਼।
ਹੈ।
ਨਾਨੀ ਘਰੇ ਰਹਿ ਲੈਂਦਾ।
ਜਾ ਫਿਰ, ਚੱਲ ਗੱਡੀ ਸਟਾਰਟ ਕਰਾਂ,
ਤੇ ਤੂੰ ਨਾਨੀ ਘਰੇ ਤੂੰ ਉਧਰ ਰਿਹਾ ਹੀ ਨਹੀਂ, ਫਿਰ ਅਸੀਂ ਕੀ ਕਰੀਏ? ਨਾਨੀ ਘਰ ਰਹਿ ਲੈਂਦਾ। ਹੁਣ ਤੇਰੀ ਨਾਨੀ ਨੂੰ ਫੋਨ ਕਰ ਦਿੰਦੇ ਆ ਨਾ ਵੀ ਇਹ ਮਨਪ੍ਰੀਤ ਮ- ਗੁੱਸਾ ਕਰਦੀ।
ਕਰਾਂ ਗੱਡੀ ਸਟਾਰਟ। ਚੱਲ ਚੱਲ ਚੱਲ, ਉਤਾਰ ਉਤਾਰ, ਚੱਲ ਚੱਲ ਚੱਲ, ਤੈਨੂੰ ਛੱਡ ਕੇ ਆਵਾਂ ਤੇਰੇ ਨਾਨੀ ਘਰੇ।
ਨਹੀਂ ਨਹੀਂ, ਰਹਿਣ ਦੇ, ਛੱਡ ਦੇ।
ਚੱਲ।
ਨਹੀਂ ਜਾਣਾ ਮੈਂ।
ਨਹੀਂ, ਨਾਨੀ ਘਰ ਇਸ ਟਾਈਮ ਥੋੜੀ ਜਾਣਾ ਸੀ।
ਐਵੇਂ ਹੀ ਚੱਲ ਜਾਏਂਗੀ ਤੂੰ ਨਾਨੀ ਘਰੇ?
ਤੈਨੂੰ ਕਿਵੇਂ ਪਤਾ ਨਾਨੀ ਦੇ ਘਰ ਦਾ?
ਕਹਿ ਮਾਛੂ ਵਾਲੇ
ਮਾਛੂੜੇ
ਮਾਛੂਵਾੜੇ ਤੇ ਤੈਨੂੰ ਪਤਾ ਹੈ, ਤੂੰ ਕਾਹਤੇ ਜਾਏਂਗੀ ਮਾਛੂਵਾੜੇ?
ਜਵਾਨ ਤੇ
ਜਵਾਨ ਤੇ
ਕਾਹਤੇ?
ਜਵਾਨ ਤੇ।
ਜਵਾਨ ਤੇ
ਉਹ ਕੀ ਹੁੰਦਾ ਜਵਾਨ? ਬੱਸ ਤੇ?
ਨਹੀਂ, ਜਵਾਨ ਤੇ।
ਹਾਂ,
ਉਹ ਜਵਾਨ।
ਇਹਦੀ ਜ਼ਬਾਨ ਬੜੀ ਲੰਬੀ ਹੈ ਨਾ, ਜ਼ਬਾਨ ਤੇ ਚੜ ਕੇ ਚੱਲ ਜਾਏਗੀ।
ਚੱਲ ਆ ਜਾ, ਆ ਜਾ, ਆ ਜਾ, ਚੱਲ, ਚੁੱਪ ਕਰ ਮੇਰਾ ਬੱਚਾ। ਨਾਲ ਜਰਾਬਾਂ ਪਾ ਲੈ ਮੇਰੇ ਪੁੱਤੇ ਚ ਨੂੰ, ਹੁਣ ਪਾਏਗੀ ਮੇਰੇ Nannu ਜਰਾਬਾਂ।
ਡਰਾਮੇਬਾਜ਼। ਅੱਧੇ ਪੜੂਗੀ, ਮੈਨੂੰ ਨਹੀਂ ਪਤਾ।
ਪਾਏਗੀ ਇੱਥੇ, ਭੈੜੀ ਜੀ ਹੈਗੀ ਏ।
Nannu, ਮੇਰੀ Nannu ਬੜੀ ਸਿਆਣੀ ਹੈ, ਮੇਰੀ ਤੇ ਸਿਆਣੀ ਹੈ ਕੁੜੀ, ਮੇਰੀ ਤੇ ਕੁੜੀ ਬੜੀ ਸਿਆਣੀ ਹੈ।
ਹਾਂ, ਸਹੀ ਗਿਆ ਭੈਣੀ ਜੀ। ਡਰਾਮੇਬਾਜ਼। ਓਏ, ਡਰਾਮੇਬਾਜ਼ ਕਿੱਧਰ ਹੈ?
ਮਨਪ੍ਰੀਤ ਨਹੀਂ ਸਿਆਣੀ ਹੈਗੀ।
ਬੋਲਦੀ ਕਿਵੇਂ ਐ?
ਹਾਂ, ਸਿਰਫ ਏਦਾਂ ਧਿਆਨ ਦਊਂਗੀ।
ਪਾਪਾ ਨੇ ਤੇ ਵੇਖਣਾ ਹੀ ਏ ਵਲੋਗ।
ਕਹ ਕੋਈ ਨਹੀਂ, ਮੇਰੇ ਪਾਪਾ ਮੈਨੂੰ ਕੁਝ ਨਹੀਂ ਕਹਿੰਦੇ ਕਹੇ।
ਹਾਂ ਹਾਂ, ਮਾਰਨ ਲੱਗ ਗਿਆ ਫਿਰ।
ਪਾਪਾ ਤੇ ਵੇਖਣਗੇ ਹੀ।
ਮਾਰਨ
ਆਲਨ ਤੋਂ ਆ ਵੀ ਕਹੂੰਗਾ ਆਈਫੋਨ ਚਲਾ ਰਹੀ ਸੀ। ਸਾਰਾ
ਮਾਰਨ
ਚਲੋ ਤੂੰ ਮਰ ਜਾਣਿਆ, ਚੁੱਪ ਕਰ ਜਾ ਦੱਲਿਆ
ਕੰਮ ਤੈਨੂੰ ਦੱਸੂਗਾ।
ਮਾਰਨ ਦੋ
ਇਹ ਪੂਰਾ ਚੁਗਲਖੋਰ ਏ, ਕਹਿੰਦੇ ਤੇ ਹੈਗੇ ਨੇ।
ਮੈਨੂੰ ਕੁਝ ਨਹੀਂ ਫਰਕ ਪੈਂਦਾ।
ਚੁਗਲ ਪੱਟੂ।
ਕੁਛ ਨਹੀਂ ਫਰਕ ਪੈਂਦਾ।
ਤੈਨੂੰ ਕੁਛ ਨਹੀਂ ਫਰਕ ਪੈਂਦਾ?
ਨਹੀਂ।
ਨਹੀਂ।
ਜਦੋਂ ਪਾਪਾ ਨੇ ਆਣਾ ਨਾ, ਫਿਰ ਫਰਕ ਪਏਗਾ, ਵੇਖੀ।
ਬਾਜੀਗਰ।
लातों के भूत बातों से नहीं मानते।
ਨਹੀਂ, ਠੀਕ ਹੈ।
ਹਾਂਜੀ, ਤੇ ਹੁਣ ਇੱਕਦਮ ਰਾਤ ਹੋ ਚੁੱਕੀ ਹੈ, ਤਕਰੀਬਨ ਸਾਢੇ ਸੱਤ ਤੋਂ ਉੱਤੇ ਟਾਈਮ ਹੋ ਚੁੱਕਿਆ ਰਾਤ ਦਾ। ਤੇ ਨਵੀਂ ਤਾਜ਼ੀ ਕੁਛ ਨਹੀਂ, ਬਸ ਮੈਂ ਰਾਤ ਦੇ ਖਾਣੇ ਦੀ ਤਿਆਰੀ ਕਰਦੀ ਪਈ ਸੀ। Nannu ਤੇ ਮੰਮੀ ਬਾਹਰ ਗਏ ਨੇ ਗਲੀ ਦੇ ਵਿੱਚ ਖੇਡਣ ਵਾਸਤੇ, ਸਾਰੇ ਬੱਚੇ ਖੇਡਦੇ ਪਏ ਨੇ ਤੇ ਮੈਂ ਆਪਣਾ ਹੁਣ ਦਾਲ ਚਾਵਲ ਬਣਾਉਣ ਲੱਗੀ ਸੀ, ਮਟਰਾਂ ਵਾਲੇ ਦਾਲ ਤੇ ਨਾ ਮਟਰਾਂ ਵਾਲੇ ਚੌਲ ਤੇ ਨਾਲ ਦਾਲ। ਤੇ ਮੰਮੀ ਹੁਣ ਠੀਕ ਨੇ ਵੈਸੇ, ਪਹਿਲਾਂ ਉਹਨਾਂ ਦੇ ਦਰਦ ਹੁੰਦਾ ਪਿਆ ਸੀ। ਸੋਨੂ ਲੱਗਾ ਗਾਣੇ ਗਾਉਣ ਵਾਸਤੇ ਤੇ ਮੈਂ ਇੱਧਰ ਆਪਣਾ ਸਾਰਾ ਰੋਟੀ ਪਾਣੀ ਦਾ ਜਿਹੜਾ ਉਹ ਵੇਖਦੀ ਪਈ ਆ। ਤੇ ਮੈਂ ਤੁਹਾਨੂੰ Nannu ਵਿਖਾਨੀ ਆ, ਬਾਹਰ ਲੜ ਲੜ ਕੇ ਚਲੇ ਗਈ ਹੈ। ਕਿੱਧਰ ਗਏ ਜਵਾਕ? ਐ ਵੇਖਾ ਇੱਧਰ। ਮੰਮੀ ਕੇ ਸਾਰੇ ਬਾਹਰ ਖੜੇ ਹੋਏ ਨੇ। ਹੁਣ ਇੱਕਦਮ ਨਾ ਬੈਟਰੀ ਲੋ ਦਾ ਇੱਥੇ ਮੈਸੇਜ ਆ ਗਿਆ ਸੀ ਤੇ ਵੀਡੀਓ ਰੁਕ ਗਈ ਸੀ। ਹੁਣ ਮੈਂ ਦੇਖਾਂ ਕਿ ਪਹਿਲਾਂ ਰਿਕਾਰਡ ਹੋਇਆ ਕਿ ਨਹੀਂ ਹੋਇਆ। ਹਾਂਜੀ, ਤੇ ਹੁਣ ਇੱਕ ਪੰਗਾ ਹੈ ਪਿਆ ਹੋਇਆ ਵੀ ਪ੍ਰੀ ਵੈਡਿੰਗ ਕਰਵਾਉਣੀ ਸੀ ਮੰਨੀ ਤੇ ਮਨਪ੍ਰੀਤ ਦੀ ਉਧਰ ਵਾਲੇ ਦੇ, ਤੇ ਉਹ ਵੀਡੀਓ ਬਣਾਉਣ ਵਾਲਾ ਕੈਮਰਾਮੈਨ ਹੈ, ਉਹਨੂੰ ਨਾ ਅਸੀਂ ਮਤਲਬ ਆਪਣੀ ਵੀਡੀਓ ਦਿਖਾਣੀ ਸੀ ਵੀ ਉਸ ਤਰੀਕੇ ਦੀ ਨਾ ਕੋਈ ਸਟੋਰੀ ਬਣਨੀ ਚਾਹੀਦੀ ਏ। ਪਰ ਹੁਣ ਪੰਗਾ ਇਹ ਪੈ ਗਿਆ ਕਿ ਸਾਡੀ ਪ੍ਰੀ ਵੈਡਿੰਗ ਦੀ ਜਿਹੜੀ ਉਹ ਸੀ ਚਿੱਪ ਸੀ ਜਾਂ ਪੈਨ ਡਰਾਈਵ ਜੋ ਵੀ ਸੀ, ਉਹ ਲੱਭਦਾ ਹੀ ਨਹੀਂ ਪਿਆ, ਹਨਾ। ਇੱਕ ਲੱਭ ਕੇ ਦਿੱਤੀ ਹੈ, ਉਹਦੇ ਵਿੱਚ ਸਿਰਫ ਫੋਟੋਜ਼ ਹੀ ਨੇ ਤੇ ਪ੍ਰੀ ਵੈਡਿੰਗ ਹੈ ਹੀ ਨਹੀਂ। ਤੇ ਕੰਪਿਊਟਰ ਦੇ ਵਿੱਚ ਸੀ ਸਾਡੀ ਉਹ ਹਾਰਡ ਡਿਸਕ ਜਿਹੜੀ ਹੈ ਨਾ, ਉਹ ਚੋਰੀ ਹੋ ਚੁੱਕੀ ਹੈ। ਉਹ ਜਿੱਥੋਂ ਅਸੀਂ ਠੀਕ ਕਰਵਾਉਣਾ ਸੀ ਕੰਪਿਊਟਰ, ਉਹਨੇ ਕੱਢ ਲਈ ਹੈ। ਤੇ ਹੁਣ ਦੇਖਦੇ ਫਿਰਦੇ ਨੇ ਵੀ ਕਿਤੇ ਕਿਸੇ ਸੀਡੀ ਵਗੈਰਾ ਦੇ ਵਿੱਚ ਨਾ ਹੋਵੇ। ਹੁਣ ਉਹ ਲੱਭ ਰਹੇ ਨੇ, ਲੱਭਦੀ ਨਹੀਂ ਪਈ ਤੇ ਬੜੀ ਟੈਨਸ਼ਨ ਪਈ ਹੋਈ ਹੈ, ਪਰ ਦਿਲ ਵੀ ਬੜਾ ਕਰ ਰਿਹਾ ਦੁਬਾਰਾ ਦੇਖਣ ਨੂੰ। ਤੇ ਵਧੀਆ ਬਹੁਤ ਬਣੀ ਹੋਈ ਸੀ, ਤਾਂ ਕਰਕੇ ਨਾ ਉਹਨੂੰ ਦਿਖਾਣੀ ਸੀ ਵੀ ਭਾਈ ਸਾਨੂੰ ਇੱਦਾਂ ਦੀ ਚਾਹੀਦੀ ਹੈ, ਸੇਮ ਨਹੀਂ ਬਟ ਥੋੜ੍ਹਾ ਬਹੁਤਾ ਚੇਂਜ ਹੋਵੇ ਉਹਦੇ ਵਿੱਚ, ਤਾਂ ਕਰਕੇ। ਬਾਕੀ ਲੋਕੇਸ਼ਨ ਦਾ ਅਜੇ ਕੋਈ ਫਿਕਸ ਹੀ ਨਹੀਂ, ਲੋਕੇਸ਼ਨ ਵੀ ਨਹੀਂ ਮਿਲ ਰਹੀ ਤੇ ਟਾਈਮ ਬਹੁਤ ਘੱਟ ਰਹਿ ਗਿਆ ਤਿਆਰੀਆਂ ਵਾਸਤੇ। ਬਾਕੀ ਦੇਖੋ ਹੁਣ ਕੀ ਬਣਦਾ ਕੀ ਨਹੀਂ, ਹੈ ਨਾ। ਤੇ ਪਰਮਾਤਮਾ ਕਰੇ ਲੱਭ ਜਵੇ। ਸਹੀ ਗੱਲ ਹੈ, ਬਹੁਤ ਮੈਨੂੰ ਤਾਂ ਬਹੁਤ ਫੀਲ ਜਿਹਾ ਹੋਇਆ ਵੀ ਹਾਏ ਪ੍ਰੀ ਵੈਡਿੰਗ ਕਿਤੇ ਗੁੰਮ ਨਾ ਗਈ ਹੋਵੇ। ਤੇ ਬਾਕੀ ਦੇਖੋ, ਦੇਖਦੇ ਆ, ਆਉਂਦੇ ਨੇ ਤੇ ਫਿਰ ਲੱਭਦੇ ਨੇ ਕਿੱਥੇ ਆ ਕਿੱਥੇ ਨਹੀਂ।